ਨਵੀਂ land pooling ਪਾਲਿਸੀ ਤੇ ਪੰਜਾਬ cabinet ਦੀ ਮੋਹਰ। ਮੰਤਰੀ ਅਮਨ ਅਰੋੜਾ ਬੋਲੇ, ਜ਼ਮੀਨ ਖਰੀਦਣ ਵੇਚਣ ਤੇ ਰੋਕ ਦੀ ਸ਼ਰਤ ਖਤਮ, ਕਿਸੇ ਕਿਸਾਨ ਦੀ ਜ਼ਮੀਨ ਜਬਰੀ ਨਹੀਂ ਕੀਤੀ ਜਾਵੇਗੀ ਐਕਵਾਇਰ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਨਾਲ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਮੁਲਾਕਾਤ ਜਾਰੀ। ਟਕਸਾਲ ਮੁਖੀ ਨੇ ਛੇ ਜੂਨ ਨੂੰ ਜਥੇਦਾਰ ਗੜਗੱਜ ਦੇ ਕੌਮ ਦੇ ਨਾਂ ਸੰਦੇਸ਼ ਦੇ ਵਿਰੋਧ ਦਾ ਕੀਤਾ ਹੋਇਆ ਹੈ ਐਲਾਨ। ਭਿੰਡਰਾਂਵਾਲੇ ਦੇ ਬੇਟਿਆਂ ਵੱਲੋਂ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ। ਈਸ਼ਰ ਸਿੰਘ ਤੇ ਇੰਦਰਜੀਤ ਸਿੰਘ ਦਾ ਐਲਾਨ, ਜਥੇਦਾਰ ਦੇ ਹੱਥੋਂ ਨਹੀਂ ਲਾਂਗੇ ਸਨਮਾਨ। ਛੇ ਜੂਨ ਨੂੰ ਗਿਆਨੀ ਗੜਗੱਜ ਨੂੰ ਸੰਦੇਸ਼ ਪੜ੍ਹਨ ਤੋਂ ਰੋਕਣ ਦੀ ਵੀ ਮੰਗ। ਇੱਕ ਸਾਲ ਤੋਂ ਸਸਪੈਂਡ ਚੱਲ ਰਹੇ ਵਿਕਰਮਜੀਤ ਚੌਧਰੀ ਦੀ ਕਾਂਗਰਸ 'ਚ ਵਾਪਸੀ। ਵੜਿੰਗ ਤੇ ਰੰਧਾਵਾ ਨੇ ਪਾਰਟੀ 'ਚ ਮੁੜ ਕੀਤਾ ਸਵਾਗਤ। ਵਿਕਰਮਜੀਤ ਬੋਲੇ, ਜੇ ਪਹਿਲਾਂ ਕਦੇ ਕਿਸੇ ਸਾਥੀ ਨੂੰ ਬੁਰੀ ਲੱਗੀ ਮੇਰੀ ਗੱਲ ਤਾਂ ਮੰਗਦਾ ਹਾਂ ਮੁਆਫੀ। ਲੁਧਿਆਣਾ ਵੈਸਟ ਤੋਂ ਬੀਜੇਪੀ ਨੇ ਵੀ ਠੋਕੀ ਤਾਲ। ਉਮੀਦਵਾਰ ਜੀਵਨ ਗੁਪਤਾ ਨੇ ਦਾਖਲ ਕੀਤੀ ਨਾਮਜ਼ਦਗੀ। ਰਵਨੀਤ ਸਿੰਘ ਬਿੱਟੂ ਬੋਲੇ, ਲੁਧਿਆਣਾ 'ਚ ਆਪਰੇਸ਼ਨ ਸਿੰਦੂਰ ਤਹਿਤ ਕਰਾਂਗੇ ਪ੍ਰਚਾਰ। ਲੁਧਿਆਣਾ 'ਚ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਸਿਮਰਨਜੀਤ ਸਿੰਘ ਮਾਨ ਵਿਚਾਲੇ ਮੁਲਾਕਾਤ। ਦੋਵਾਂ ਨੇ ਇੱਕ ਦੂਜੇ ਨੂੰ ਪਾਈ ਜੱਫੀ। ਬਿੱਟੂ ਨੇ ਮਾਨ ਦੇ ਪੈਰੀ ਹੱਥ ਲਾ ਕੇ ਲਿਆ ਆਸ਼ੀਰਵਾਦ। ਫਿਲੌਰ ਦੇ ਪਿੰਡ ਨੰਗਲ 'ਚ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਨਾਲ ਛੇੜਛਾੜ। ਨਕਾਬਪੋਸ਼ ਮੁਲਜ਼ਮ ਨੇ ਬੁੱਤ ਤੇ ਕੀਤੀ ਕਾਲੀ ਸਪਰੇਅ, ਕੰਧਾਂ ਤੇ ਲਿਖੇ ਖਾਲਿਸਤਾਨ ਦੇ ਨਾਅਰੇ। ਹਰਿਆਣਾ 'ਚ ਕਰੋਨਾ ਵਾਇਰਸ ਦੇ ਦੋ ਨਵੇਂ ਮਾਮਲੇ ਆਏ ਸਾਹਮਣੇ। ਸੂਬੇ 'ਚ ਕੁੱਲ ਐਕਟਿਵ ਕੇਸ ਹੋਏ ਪੰਜਾਹ, ਦੇਸ਼ ਭਰ 'ਚ ਅੰਕੜਾ ਚਾਰ ਹਜ਼ਾਰ ਤੋਂ ਪਾਰ। ਚੁਰਾਸੀ ਦੇ ਘੱਲੂਘਾਰੇ ਦੌਰਾਨ ਜ਼ਖਮੀ ਪਾਵਨ ਸਰੂਪਾਂ ਨੂੰ ਦਰਸ਼ਨਾਂ ਲਈ ਰੱਖਿਆ। ਅੰਮ੍ਰਿਤਸਰ ਦੇ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ 'ਚ ਸੰਗਤ ਕਰ ਰਹੀ ਦਰਸ਼ਨ। ਆਪਰੇਸ਼ਨ ਬਲੂ ਸਟਾਰ ਦੌਰਾਨ ਫੌਜ ਦੀਆਂ ਗੋਲੀਆਂ ਨਾਲ ਜ਼ਖਮੀ ਹੋਏ ਸਨ ਸਰੂਪ। ਰਾਜੀਵ ਸ਼ੁਕਲਾ ਹੋਣਗੇ ਬੀਸੀਸੀਆਈ ਦੇ ਕਾਰਜਕਾਰੀ ਪ੍ਰਧਾਨ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ। ਮੌਜੂਦਾ ਪ੍ਰਧਾਨ ਰੋਜਰ ਬਿੰਨੀ ਦੀ ਏਜ ਲਿਮਟ ਪੂਰੀ ਹੋਣ ਤੇ ਸਾਂਭਣਗੇ ਅਹੁਦਾ। ਆਸਟ੍ਰੇਲੀਆ ਦੇ ਸਟਾਰ ਕ੍ਰਿਕਟਰ ਗਲੈਨ ਮੈਕਸਵੈਲ ਨੇ ਵਨਡੇ ਤੋਂ ਲਿਆ ਸੰਨਿਆਸ। ਟੀ ਟਵੰਟੀ ਫਾਰਮੈਟ 'ਚ ਖੇਡਦੇ ਰਹਿਣਗੇ। ਦੋ ਹਜ਼ਾਰ ਬਾਰਾਂ 'ਚ ਕੀਤਾ ਸੀ ਵਨਡੇ ਡੈਬਿਊ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਪੰਜਾਬ cabinet ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਦੇ ਵਿੱਚ ਨਵੀਂ land pooling ਪਾਲਿਸੀ ਤੇ ਮੋਹਰ ਲਾ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ, ਕਿਸੇ ਵੀ ਲੈਂਡ ਓਨਰ ਦੀ ਜ਼ਮੀਨ ਜ਼ਬਰੀ ਐਕਵਾਇਰ ਨਹੀਂ ਕੀਤੀ ਜਾਵੇਗੀ।
Aman Arora cabinet ਮੰਤਰੀ ਦੇ ਵੱਲੋਂ cabinet meeting ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਗਈ। ਉਹਨਾਂ ਕਿਹਾ ਕਿ ਅਕਵਾਇਰ ਕਰਨ ਦੀ ਗੱਲ ਗੁੰਮਰਾਹਕੁੰਨ ਹੈ ਤੇ ਜ਼ਮੀਨ ਖਰੀਦਣ ਵੇਚਣ ਤੇ ਰੋਕ ਦੀ ਸ਼ਰਤ ਵੀ ਖਤਮ ਹੈ ਤੇ ਕਿਸਾਨ ਆਪਣੀ ਜ਼ਮੀਨ ਖੁਦ ਵੀ ਵੇਚ ਸਕਦਾ ਹੈ, ਚਾਹੇ ਕਿਸਾਨ ਆਪ ਆਪਣੀ ਜ਼ਮੀਨ ਡਿਵੈਲਪ ਕਰੇ, ਮਾਲਕ ਨੂੰ ਇਹ ਖੁੱਲ੍ਹੀ ਛੋਟ ਹੈ ਤੇ ਜ਼ਮੀਨ ਨੂੰ ਸੌ ਫੀਸਦ ਡਿਵੈਲਪ ਕਰਕੇ ਦਿੱਤਾ ਜਾਵੇਗਾ। ਪਲਾਟ ਦੇ ਵਿੱਚ ਸੜਕਾਂ ਹੋਣਗੀਆਂ, ਬਿਜਲੀ ਪਾਣੀ ਦਾ ਕਨੈਕਸ਼ਨ ਮਿਲੇਗਾ, ਸੀਵਰੇਜ ਪਾਈਪ ਤੇ ਸਟਰੀਟ ਲਾਈਟਾਂ ਦੀ ਸਹੂਲਤ ਹੋਵੇਗੀ। ਨੌ ਏਕੜ ਜ਼ਮੀਨ ਦੇਣ ਤੇ ਤਿੰਨ ਏਕੜ ਗਰੁੱਪ ਹਾਊਸਿੰਗ ਦੀ ਡਿਵੈਲਪਡ ਜ਼ਮੀਨ ਮਿਲੇਗੀ। ਜੇ ਕਿਸਾਨ ਰਲ ਕੇ ਪੰਜਾਹ ਏਕੜ ਦੇਣਗੇ ਤਾਂ ਬਦਲੇ ਦੇ ਵਿੱਚ ਤੀਹ ਏਕੜ ਡਿਵੈਲਪਡ ਜ਼ਮੀਨ ਮਿਲੇਗੀ। ਤਾਂ ਅਮਨ ਅਰੋੜਾ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇ ਕਿਸਾਨ ਚਾਹਣ ਤਾਂ ਖੁਦ ਵੀ ਆਪਣੀ ਜ਼ਮੀਨ ਡਿਵੈਲਪ ਕਰ ਸਕਦੇ ਨੇ, ਭਾਵ ਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਿਸੇ ਵੱਡੇ ਬਿਲਡਰ ਨੂੰ ਆਪਣੀ ਜ਼ਮੀਨ ਦਿਓ। ਤਾਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੇ ਵਿਰੋਧੀ ਧਿਰਾਂ ਗੁੰਮਰਾਹ ਕਰ ਰਹੀਆਂ ਨੇ ਕਿ ਐਕਵਾਇਰ ਨਹੀਂ ਕਰ ਰਹੇ, ਇਸ ਦੇ ਨਾਲ ਹੀ ਜ਼ਮੀਨ ਖਰੀਦਣ ਵੇਚਣ ਦੀ ਰੋਕ ਤੇ ਵੀ ਅਮਨ ਅਰੋੜਾ ਨੇ ਕਿਹਾ ਕਿ ਅਸੀਂ ਇਸ ਦੀ ਸ਼ਰਤ ਖਤਮ ਕਰ ਦਿੱਤੀ ਹੈ ਤੇ ਕਿਸਾਨ ਆਪਣੀ ਜ਼ਮੀਨ ਖੁਦ ਵੀ ਵੇਚ ਸਕਦਾ ਹੈ, ਚਾਹੇ ਕਿਸਾਨ ਆਪ ਆਪਣੀ ਜ਼ਮੀਨ ਨੂੰ ਡਿਵੈਲਪ ਕਰੇ, ਮਾਲਕ ਨੂੰ ਇਹ ਖੁੱਲ੍ਹੀ ਛੋਟ ਹੈ ਤੇ ਜ਼ਮੀਨ ਨੂੰ ਸੌ ਫੀਸਦ ਡਿਵੈਲਪ ਕਰਕੇ ਦਿੱਤਾ ਜਾਵੇਗਾ। ਜਿਹੜੇ ਪਲਾਟ ਹੋਣਗੇ ਉਸ ਦੇ ਵਿੱਚ ਸੜਕਾਂ ਬਣਾਈਆਂ ਜਾਣਗੀਆਂ ਸਰਕਾਰ ਦੇ ਵੱਲੋਂ ਜਾਂ ਜਿਹੜੀ ਵੀ ਅਥਾਰਟੀ ਹੋਏਗੀ, ਬਿਜਲੀ ਪਾਣੀ ਦਾ ਕਨੈਕਸ਼ਨ ਮਿਲੇਗਾ, ਸੀਵਰੇਜ ਪਾਈਪ ਹੋਵੇਗਾ, ਸਟਰੀਟ ਲਾਈਟਾਂ ਦੀ ਸਹੂਲਤ ਹੋਵੇਗੀ। ਨੌ ਏਕੜ ਜ਼ਮੀਨ ਜੇਕਰ ਦਿੱਤੀ ਜਾਂਦੀ ਹੈ ਤਾਂ ਤਿੰਨ ਏਕੜ ਗਰੁੱਪ ਹਾਊਸਿੰਗ ਦੀ ਡਿਵੈਲਪਡ ਜ਼ਮੀਨ ਮਿਲੇਗੀ। ਭਾਵ ਕਿ ਜੇ ਕਿਸਾਨ ਰਲ ਕੇ ਪੰਜਾਹ ਏਕੜ ਦੇਣਗੇ ਤਾਂ ਬਦਲੇ ਦੇ ਵਿੱਚ ਉਹਨਾਂ ਨੂੰ ਤੀਹ ਏਕੜ ਡਿਵੈਲਪਡ ਜ਼ਮੀਨ ਮਿਲੇਗੀ।
ਪੰਜਾਬ ਸਰਕਾਰ ਦੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕੈਬਨਿਟ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੈਵੋਲੂਸ਼ਨਾਈਜ਼ ਕਰਨਾ ਅਰਬਨ ਡਿਵੈਲਪਮੈਂਟ ਨੂੰ ਔਰ ਉਹਦੇ ਬਾਰੇ ਬੜੇ ਵਿਚਾਰ ਚਰਚਾ ਔਰ ਇੱਕ ਕਾਨੂੰਨ ਹੈ ਜਿਹੜਾ ਉਹ ਪਾਸ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਦੀ land pooling ਪਾਲਿਸੀ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀਗੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਪੰਜਾਬ ਕੇ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ, ਜ਼ਮੀਨ ਮਾਲਕ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆਮ ਯੂਜ਼ਰ ਹੋਣਗੇ, ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ, ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ। ਇਹ land pooling ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ ਪੰਜਾਬ ਸਰਕਾਰ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਐਕਵਾਇਰ ਹੋਏਗਾ, ਧੱਕੇ ਨਾਲ ਐਕੁਜੀਸ਼ਨ ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ। ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇੱਕ ਗਜ਼ ਵੀ ਕਿਤੇ ਐਕੁਜੀਸ਼ਨ ਹੈ ਜਿਹੜੀ, ਉਹ ਧੱਕੇ ਨਾਲ ਤਾਂ ਦੂਰ ਦੀ ਗੱਲ ਹੈ, ਐਕਵਾਇਰ ਨਹੀਂ ਕੀਤੀ ਜਾਏਗੀ। ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ, ਜ਼ਮੀਨ ਮਾਲਕਾਂ ਨੇ ਆਪਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦਿਓ, ਚਾਹੇ ਕਿਸੇ ਬਿਲਡਰ ਨੂੰ ਦੇ ਦਿਓ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ, ਇਹ ਉਹਦੇ ਵਿੱਚ ਖੁੱਲੀ ਛੁੱਟ ਹੋਏਗੀ। ਔਰ ਸਿਰਫ ਨੋਟੀਫਾਈ ਕਰਨਾ ਸਰਕਾਰ ਨੇ, ਐਕੁਜੀਸ਼ਨ ਹੈ ਜਿਹੜੀ ਐਕਵਾਇਰ ਕਰਨ ਦੀ ਗੱਲ, ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ, ਹੋਰ ਉਸ ਤੋਂ ਇਲਾਵਾ ਕੁਝ ਨਹੀਂ।
ਤੇ ਹੁਣ ਗੱਲ ਜ਼ਿਮਨੀ ਚੋਣ ਦੀ। ਲੁਧਿਆਣਾ ਵੈਸਟ ਜ਼ਿਮਨੀ ਚੋਣ ਲਈ ਬੀਜੇਪੀ ਉਮੀਦਵਾਰ ਜੀਵਨ ਗੁਪਤਾ ਦੇ ਵੱਲੋਂ ਆਪਣੀ ਨਾਮਜ਼ਦਗੀ ਭਰ ਦਿੱਤੀ ਗਈ ਹੈ। ਜੀਵਨ ਗੁਪਤਾ ਦੇ ਵੱਲੋਂ ਨੋਮੀਨੇਸ਼ਨ ਫਾਈਲ ਕਰ ਦਿੱਤਾ ਗਿਆ ਤੇ ਇਸ ਦੌਰਾਨ ਬੀਜੇਪੀ ਦੇ ਕਈ ਸੀਨੀਅਰ ਆਗੂ ਵੀ ਮੌਜੂਦ ਰਹੇ ਨੇ। ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਮੌਜੂਦ ਰਹੇ ਨੇ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸਮੇਤ ਬੀਜੇਪੀ ਦੀ ਤਮਾਮ ਲੀਡਰਸ਼ਿਪ ਮੌਜੂਦ ਰਹੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਲੁਧਿਆਣਾ ਵੈਸਟ ਦੇ ਵਿੱਚ ਬੀਜੇਪੀ ਦੀ ਜਿੱਤ ਦਾ ਵੀ ਦਾਅਵਾ ਕੀਤਾ ਗਿਆ ਤੇ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਅਸੀਂ ਆਪਰੇਸ਼ਨ ਸਿੰਦੂਰ ਤਹਿਤ ਪ੍ਰਚਾਰ ਕਰਾਂਗੇ ਤੇ ਲੁਧਿਆਣਾ ਵੈਸਟ ਦੇ ਵਿੱਚ ਉੱਨੀ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਤੇਈ ਜੂਨ ਨੂੰ ਨਤੀਜਾ ਆਉਣਾ ਹੈ। ਪਰ ਉਸ ਤੋਂ ਪਹਿਲਾਂ ਹੁਣ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ ਤੇ ਅੱਜ ਬੀਜੇਪੀ ਦੇ ਵੱਲੋਂ ਜੀਵਨ ਗੁਪਤਾ ਦੇ ਵੱਲੋਂ ਵੀ ਆਪਣਾ ਨੋਮੀਨੇਸ਼ਨ ਫਾਈਲ ਕਰ ਦਿੱਤਾ ਗਿਆ ਹੈ।
ਦੁਨੀਆ 'ਚ ਦੇਖਦੇ ਆ ਚੈਨਲ ਵੀ ਆਪਰੇਸ਼ਨ ਸੰਦੂਰ ਹੋਇਆ, ਆਪਰੇਸ਼ਨ ਸੰਦੂਰ ਹੋਇਆ, ਤਿੰਨ ਸੌ ਕਿਲੋਮੀਟਰ ਅੰਦਰ ਜਾ ਕੇ ਪਾਕਿਸਤਾਨ ਨੂੰ ਠੋਕਿਆ। ਅੱਜ ਸਿਰ ਚੱਕਣ ਜੋਗਾ ਨਹੀਂ ਪਾਕਿਸਤਾਨ ਤੇ ਹਜੇ ਵੀ ਜਾਰੀ ਆ। ਜੇ ਸਾਰੇ ਪੰਜਾਬ ਦੇ ਵੈਸਟ ਦੇ, ਮੈਂ ਕਹਿੰਦਾ ਜੇ ਮੋਦੀ ਜੀ ਨੂੰ, ਜੇ ਸਾਡਾ ਉਹਨਾਂ ਨੇ ਗਰਦਨ ਸਿਰ ਉੱਚਾ ਚੱਕਿਆ, ਸਾਡਾ ਮਾਣ ਨਾਲ ਵਧਾਇਆ, ਤੇ ਉਹਨੂੰ ਹੀ ਇੱਕ ਸਮਰਪਿਤ ਇੱਕ ਇੱਕ ਵੋਟ ਹੀ ਆ ਨਾ, ਉਹਨੂੰ ਦੇਖਦੇ ਜੀਵਨ ਗੁਪਤਾ ਜੀ ਨੂੰ ਪਾ ਦਿਓ ਵੀ ਸਾਡਾ ਮਾਣ ਕਿੱਥੇ ਦੇਸ਼ ਦਾ ਵਧਾਇਆ ਮੋਦੀ ਜੀ ਨੇ। ਤੇ ਜਦੋਂ ਉਹਨਾਂ ਨੂੰ ਇਹ ਸ਼ਕਤੀ ਹੋਰ ਮਿਲੂਗੀ ਤੇ ਯਾਰ ਦੇਸ਼ ਲਈ ਉਹ ਹੋਰ ਕਿੰਨਾ ਕੁਝ ਕਰਨਗੇ।
ਆਪਰੇਸ਼ਨ ਸਿੰਦੂਰ ਦੇ ਤਹਿਤ ਵੋਟ ਮੰਗੀ ਜਾਏਗੀ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ।
ਮੈਂ ਤਾਂ ਮੈਂ ਤਾਂ ਦੱਸਦਾ, ਇੱਥੇ ਹੀ ਸਾਡਾ ਇੱਕ ਨੌਜਵਾਨ ਖੜਾ ਲੈ, ਇੱਧਰ ਆਓ ਬਈ। ਅੱਜ ਮੇਰੇ ਨਾਲ ਜਦੋਂ ਮੈਂ ਸਵੇਰੇ ਆਇਆ ਤੇ ਮੈਂ
ਮਨਕੁਸ਼
ਆ ਮੇਰੇ ਹੀ ਨਾਲ ਕੰਮ ਕਰਦਾ ਨੌਜਵਾਨ, ਜਦੋਂ ਮੈਂ ਉਤਰਿਆ ਟ੍ਰੇਨ ਚੋਂ ਤੇ ਮੈਂ ਕਿਹਾ ਵੀ ਆਹ ਆਪਰੇਸ਼ਨ ਸੰਦੂਰ ਇਹ ਤੂੰ ਬਣਾਈ ਹੈ? ਕਹਿੰਦਾ ਜੀ ਆਨਲਾਈਨ ਇਹ ਚੱਲ ਰਹੀਆਂ ਤੇ ਆਪਰੇਸ਼ਨ ਸੰਦੂਰ ਦੇ ਆ ਆ ਆ ਨੌਜਵਾਨਾਂ ਦੇ ਮਨ ਚ ਆ ਇਹ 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 ਆਪਰੇਸ਼ਨ ਸੰਦੂਰ ਤੇ ਮੋਦੀ ਜੀ ਇਹ ਨੌਜਵਾਨਾਂ ਦੇ ਮਨ ਚ ਆ। ਇਹ
ਇਸੇ ਦੇ ਤਹਿਤ ਮੈਨੂੰ ਲੱਗਦਾ ਪੂਰੀ ਕੈਂਪੇਨ ਚੱਲੇਗੀ, ਆਪਰੇਸ਼ਨ ਸਿੰਦੂਰ ਕਿਸ ਤਰੀਕੇ ਨਾਲ ਪਾਕਿਸਤਾਨ ਨੂੰ ਜਵਾਬ ਦਿੱਤਾ।
ਨਹੀਂ ਨਹੀਂ ਅਸੀਂ ਉਹ ਤਾਂ ਉਹ ਤਾਂ ਇੱਕ ਸ਼ਰਧਾ ਹੈ, ਉਹ ਤਾਂ ਭਾਵਨਾ ਹੈ। ਦੂਜੀ ਗੱਲ ਜੀ, ਮੈਂ ਆ ਜੀਵਨ ਗੁਪਤਾ ਜੀ ਖੜੇ ਨੇ ਉਰੇ, ਦਸ ਸਾਲ ਤਾਂ ਮੈਨੂੰ ਹੋ ਗਿਆ ਇਹਨੂੰ, ਮੈਂ ਜੇ ਵਾਅਦੇ ਨਾਲ ਗਰੰਟੀ ਨਾ ਕਹਾਂ, ਚਲੋ ਆਸ਼ੂ ਜੀ ਨੂੰ ਪੁੱਛ ਲਓ, ਉਹ ਕਾਂਗਰਸ ਦੇ ਕੈਂਡੀਡੇਟ ਨੇ, ਉਹਨਾਂ ਨੂੰ ਹੀ ਪੁੱਛ ਲਓ ਵੀ ਜਿਹੜਾ ਇੱਕ ਇੱਕ ਪੈਸਾ ਲਾਇਆ ਉਹ ਕਿੱਥੋਂ ਪੈਸਾ ਲਿਆਉਂਦੇ ਸੀ ਅਸੀਂ। ਉਹ ਸਾਰੇ ਦਾ ਸਾਰਾ ਹਜ਼ਾਰ ਕਰੋੜ ਸਮਾਰਟ ਸਿਟੀ ਲਈ ਆਇਆ, ਉਹ ਕੇਂਦਰ ਤੋਂ ਆਇਆ।
ਲੁਧਿਆਣਾ ਵੈਸਟ ਦੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਹੈ ਪੰਜਾਬ ਦੀ ਭਾਵਨਾਵਾਂ ਨੂੰ ਇੱਕ ਸਵਰੂਪ ਦੇਣ ਦਾ। ਪੰਜਾਬ ਦੇ ਲੋਕ ਨੱਕੋ ਨੱਕ ਅੱਜ ਆਏ ਬੈਠੇ ਹੈ ਅਰਾਜਕਤਾ ਤੋਂ, ਮਾਫੀਆ ਰਾਜ ਤੋਂ, ਗੁੰਡਾਗਰਦੀ ਤੋਂ, ਭ੍ਰਿਸ਼ਟਾਚਾਰ ਤੋਂ। ਇਹਨਾਂ ਸਾਰਿਆਂ ਤੋਂ ਛੁਟਕਾਰਾ ਪਾਉਣ ਵਾਸਤੇ ਅੱਜ ਇੱਕ ਸੁਨਹਿਰਾ ਮੌਕਾ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਮਿਲਿਆ ਹੈ, ਜਿਹੜਾ ਬਦਲਾਵ ਲੋਕ, ਪੰਜਾਬ ਦੇ ਲੋਕ ਇੱਕ ਵਾਰ ਫਿਰ ਤੋਂ ਭਾਲ ਰਹੇ ਹੈ। ਉਸ ਬਦਲਾਵ ਦੀ ਨੀਂਹ ਪੱਥਰ ਜਿਹੜਾ ਰੱਖ ਰੱਖਿਆ ਜਾਣਾ ਹੈ। ਆ ਇਕੱਲੇ ਇੱਕ ਮਾਤਰ ਜੀਵਨ ਗੁਪਤਾ ਜੀ ਜਾਂ ਬੀਜੇਪੀ ਨਹੀਂ ਇੱਥੇ ਤੁਹਾਡੇ ਸਾਹਮਣੇ ਖੜੇ, ਆ ਇੱਕ ਬਦਲਾਵ ਦਾ ਸਰੂਪ ਖੜੇ ਹੈ ਜੀਵਨ ਗੁਪਤਾ ਜੀ, ਜਿਹੜਾ ਪੰਜਾਬ ਦੇਖਣਾ ਚਾਹੁੰਦਾ ਹੈ। ਅੱਜ ਪੰਜਾਬ ਦਾ ਭਵਿੱਖ ਸਾਰਿਆਂ ਨੇ ਦੇਖ ਲਿਆ ਵੀ ਆ ਜਿਹੜੀ ਆਪੋਜੀਸ਼ਨ ਪਾਰਟੀਆਂ ਜਿਨ੍ਹਾਂ ਨੇ ਗੋਡੇ ਟੇਕ ਰੱਖੇ ਹੈ ਪੰਜਾਬ ਸਰਕਾਰ ਦੇ ਸਾਹਮਣੇ, ਜਿਹੜੀ ਸਰਕਾਰ ਹੈ ਪੰਜਾਬ ਦੀ ਉਹ ਦਿੱਲੀ ਵਾਲੇ ਲੋਕਾਂ ਨੇ ਹਾਈਜੈਕ ਕਰ ਰੱਖੀ ਹੈ। ਹਾਈਜੈਕ ਸਰਕਾਰ ਤੋਂ, ਉਸ ਖਾਸ ਪਾਰਟੀ ਤੋਂ, ਕਿਉਂਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਕਹਿਣਾ ਵੀ ਇੱਕ ਮੈਂ ਸਮਝਦਾ ਆਮ ਆਦਮੀ ਦਾ ਅਪਮਾਨ ਕਰਨਾ ਹੈ, ਉਹਨਾਂ ਤੋਂ ਖਹਿੜਾ ਛੁਡਵਾਉਣ ਵਾਸਤੇ ਜੀਵਨ ਗੁਪਤਾ ਜੀ ਅੱਜ ਲੋਕਾਂ ਕੋਲ
ਦੋ ਹਜ਼ਾਰ ਸਤਾਈ ਦਾ ਜਿਹੜਾ ਹੈਗਾ ਨੀਂਹ ਪੱਥਰ ਹੋਊਗਾ।
ਨੀਂਹ ਪੱਥਰ ਹੈ ਸਾਹਿਬ। ਇਹਦੇ ਬਾਅਦ ਲੋਕਾਂ ਨੇ ਆਪਣੀ ਭਾਵਨਾਵਾਂ ਦੱਸਣੀ ਹੈ ਕਿ ਲੋਕ ਕਿਵੇਂ ਅੱਜ ਇਸ ਅਰਾਜਕਤਾ ਦੇ ਮਾਹੌਲ ਤੋਂ, ਭ੍ਰਿਸ਼ਟਾਚਾਰ ਦੇ ਮਾਹੌਲ ਤੋਂ, ਲਾਅਲੈਸਨੈਸ ਐਂਡ ਕਰਪਸ਼ਨ, ਉਸ ਤੋਂ ਬਚਣ ਵਾਸਤੇ ਲੋਕਾਂ ਨੇ ਬਦਲਾਅ ਦਾ ਰੂਪ ਜੀਵਨ।
ਅੱਗੇ ਵਧਦੇ ਹਾਂ ਤੇ ਉਧਰ ਲੁਧਿਆਣਾ ਦੇ ਵਿੱਚ ਇੱਕ ਵੱਖਰੀ ਤਸਵੀਰ ਨਜ਼ਰ ਆਈ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸਿਮਰਨਜੀਤ ਸਿੰਘ ਮਾਨ ਦੇ ਪੈਰੀ ਹੱਥ ਲਾਇਆ। ਹਾਲਾਂਕਿ ਦੋਹਾਂ ਦੀ ਆਈਡੀਓਲੋਜੀ ਵੱਖੋ ਵੱਖਰੀ ਹੈ, ਪਰ ਜਦੋਂ ਲੁਧਿਆਣਾ ਡੀਸੀ ਦਫ਼ਤਰ ਪਹੁੰਚੇ ਤਾਂ ਮਾਹੌਲ ਕੁਝ ਇਸ ਤਰ੍ਹਾਂ ਦਾ ਸੀ ਤੇ ਲੁਧਿਆਣਾ ਡੀਸੀ ਦਫ਼ਤਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਅਤੇ ਰਵਨੀਤ ਸਿੰਘ ਬਿੱਟੂ ਮਿਲਦੇ ਨੇ। ਰਵਨੀਤ ਸਿੰਘ ਬਿੱਟੂ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਦੇ ਪੈਰੀ ਹੱਥ ਲਾਇਆ ਗਿਆ। ਦਰਅਸਲ ਬੀਜੇਪੀ ਉਮੀਦਵਾਰ ਜੀਵਨ ਗੁਪਤਾ ਦੀ ਨਾਮਜ਼ਦਗੀ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਬਾਹਰ ਆ ਰਹੇ ਸਨ।
ਜੋ ਸੰਘਰਸ਼ ਇਹਨਾਂ ਦਾ
ਇਸ ਦੌਰਾਨ ਦੋਹਾਂ ਦੀ ਮੁਲਾਕਾਤ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ, ਕਾਫੀ ਮਾਹੌਲ ਜਿਹੜਾ ਏ ਉਸ ਦੇ ਵਿੱਚ ਦੇਖ ਸਕਦੇ ਹੋ ਆਪਸ ਦੇ ਵਿੱਚ ਕਿਵੇਂ ਮਿਲ ਰਹੇ ਨੇ, ਕਿਵੇਂ ਪੈਰੀ ਹੱਥ ਰਵਨੀਤ ਬਿੱਟੂ ਦੇ ਵੱਲੋਂ ਲਾਇਆ ਗਿਆ ਤੇ ਗੱਲਬਾਤ ਵੀ ਇਸ ਦੌਰਾਨ ਕੀਤੀ ਗਈ।
ਬੱਚਿਆਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਤੇ ਜੋ ਆਪਣੀ ਗੱਲ ਤੇ ਖੜਦੇ ਆਈ।
ਲੱਗਦਾ ਹੈ ਕੋਈ ਹੱਲ?
ਨਹੀਂ ਨਹੀਂ, ਬਿੱਟੂ ਜੀ ਹੁਣ ਨਹੀਂ ਕਰਦੇ ਵਿਰੋਧ ਕੋਈ ਵੀ, ਅੱਜ ਬਿਲਕੁਲ ਨਹੀਂ ਕੀਤਾ, ਨਾ ਪਿੱਛੇ ਕੀਤਾ ਉਹਨਾਂ ਨੇ। ਉਹ ਆਪਣਾ ਰੇਲਵੇ ਦਾ ਕੰਮ ਕਰਦੇ ਆ ਤੇ ਦੂਸਰਾ ਆਪਣਾ ਜਿਹੜਾ ਪੋਰਟਫੋਲੀਓ ਹੈਗਾ ਉਹਦਾ ਕੰਮ ਕਰਦੇ ਆ। ਉਹਨਾਂ ਨੇ ਕਦੇ ਇਹੋ ਜਿਹੀ ਗੱਲ ਨਹੀਂ ਕੀਤੀ ਹੈਗੀ।
ਕੋਈ ਗੱਲਬਾਤ ਹੋਈ ਇਸ ਸੰਬੰਧੀ? ਤੁਸੀਂ ਕੋਈ ਗੱਲ ਰੱਖੀ ਹੋਵੇ ਇਦਾਂ ਦੀ, ਜਿਹੜੇ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਰਿਹਾ ਕਰਨ ਬਾਰੇ, ਕੇਂਦਰ ਸਰਕਾਰ ਤੱਕ ਪਹੁੰਚ ਕਰਨ ਬਾਰੇ ਰਵਨੀਤ ਬਿੱਟੂ ਜ਼ਰੀਆ ਬਣ ਸਕਦੇ ਨੇ, ਐਦਾਂ ਦੀ ਕੋਈ ਗੱਲਬਾਤ ਹੋਈ ਤੁਹਾਡੀ ਅੱਜ?
ਨਹੀਂ, ਅਜੇ ਨਹੀਂ ਹੋਈ ਜੀ, ਪਰ ਅਸੀਂ ਸਿੱਧੀ ਕਰ ਸਕਦੇ ਹਾਂ ਗੱਲ ਜਦੋਂ ਅਸੀਂ ਚਾਹਾਂਗੇ, ਪਰ ਅਜੇ ਤੱਕ ਕੋਈ ਨਹੀਂ ਹੋਈ। ਬਿੱਟੂ ਜੀ ਤੇ ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ ਸਾਰੇ ਕੰਮ ਕੀਤੇ ਹੈਗੇ ਹੈ ਤੇ ਉਸ ਵੇਲੇ ਬੀਜੇਪੀ ਸਰਕਾਰ ਦੀ ਪੂਰੀ ਆਪੋਜੀਸ਼ਨ ਉਹਨਾਂ ਨੇ ਤੇ ਮੈਂ ਤੇ ਬਾਕੀ ਦੀ ਆਪੋਜੀਸ਼ਨ ਪਾਰਟੀਆਂ ਨੇ ਕੀਤੀ ਹੈ, ਤੋ ਸਾਡੀ ਯਾਰੀ ਉਦੋਂ ਦੀ ਪੱਕੀ ਹੈ ਤੇ ਉਹ ਹੁਣ ਟੁੱਟ ਨਹੀਂ ਰਹੀ।
ਬਹੁਤ ਬਹੁਤ ਧੰਨਵਾਦ।
ਤੇ ਉਧਰ ਕਾਂਗਰਸੀ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਦੀ ਕਾਂਗਰਸ ਦੇ ਵਿੱਚ ਮੁੜ ਤੋਂ ਬਹਾਲੀ ਹੋ ਗਈ ਹੈ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦਾ ਪਾਰਟੀ ਦੇ ਵਿੱਚ ਮੁੜ ਤੋਂ ਸਵਾਗਤ ਕੀਤਾ। ਦੱਸ ਦਈਏ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਵਿਕਰਮਜੀਤ ਸਿੰਘ ਚੌਧਰੀ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਸੀ। ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ਟਿਕਟ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਗਈ ਜਲੰਧਰ ਤੋਂ, ਤਾਂ ਵਿਕਰਮਜੀਤ ਸਿੰਘ ਚੌਧਰੀ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਦੀ ਮਾਤਾ ਕਰਮਜੀਤ ਕੌਰ ਚੌਧਰੀ ਬੀਜੇਪੀ ਦੇ ਵੱਲੋਂ ਚੋਣ ਲੜੇ ਸਨ, ਪਰ ਹੁਣ ਦੁਬਾਰਾ ਤੋਂ ਉਹਨਾਂ ਦੀ ਪਾਰਟੀ ਦੇ ਵਿੱਚ ਬਹਾਲੀ ਹੋਈ ਹੈ। ਵਿਕਰਮਜੀਤ ਸਿੰਘ ਚੌਧਰੀ ਨੇ ਇਸ ਦੌਰਾਨ ਕਿਹਾ ਕਿ ਕਿਸੇ ਪੁਰਾਣੀ ਗੱਲ ਦਾ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ, ਪਰ ਜੇ ਮੇਰੇ ਕਹੀ ਗੱਲ ਕਿਸੇ ਨੂੰ ਬੁਰੀ ਲੱਗੀ ਤਾਂ ਮੈਂ ਮੁਆਫੀ ਮੰਗਦਾ ਹਾਂ। ਫਿਲੌਰ ਤੋਂ ਕਾਂਗਰਸ ਦੇ ਵਿਧਾਇਕ ਨੇ ਵਿਕਰਮਜੀਤ ਸਿੰਘ ਚੌਧਰੀ, ਤਾਂ ਹੁਣ ਮੁੜ ਤੋਂ ਉਹਨਾਂ ਦੀ ਪਾਰਟੀ ਦੇ ਵਿੱਚ ਵਾਪਸੀ ਹੋ ਗਈ ਹੈ, ਬਹਾਲੀ ਹੋ ਗਈ ਹੈ। ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ।
ਦਾਸ ਦੀ ਸਸਪੈਂਸ਼ਨ ਰਿਵੋਕ ਕੀਤੀ ਹੈ। ਮੈਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਜ਼ਿਆਦਾ ਸਮਾਂ ਨਹੀਂ ਲੈਣਾ। ਪ੍ਰਧਾਨ ਜੀ ਦੇ ਨਾਲ ਵਿਧਾਨ ਸਭਾ ਤੱਕ ਪਹੁੰਚਣ ਲਈ ਬੜੇ ਲੰਬੇ ਸੰਘਰਸ਼ ਕੀਤੇ ਰੰਧਾਵਾ ਸਾਹਿਬ। ਬੇਸ਼ੱਕ ਸਾਰਾ ਪਰਿਵਾਰ ਪਿਛਲੇ ਨੜਿਨਵੇਂ ਸਾਲ ਤੋਂ ਰਾਜਨੀਤੀ ਸੀ, ਪਰ ਸਾਡੇ ਬਜ਼ੁਰਗ ਨੇ, ਸਾਡੇ ਸਵਰਗੀ ਪਿਤਾ ਚੌਧਰੀ ਸੰਤੋਖ ਸਿੰਘ ਜੀ ਨੇ ਪਹਿਲਾਂ ਯੂਥ ਕਾਂਗਰਸ ਦਾ ਜ਼ਿਲ੍ਹਾ ਦਾ ਚੋਣ ਲੜਾਇਆ, ਫਿਰ ਪੰਜਾਬ ਦੀ ਪ੍ਰਧਾਨ ਦੀ ਚੋਣ ਲੜੀ ਔਰ ਤੁਹਾਡੇ ਆਸ਼ੀਰਵਾਦ ਨਾਲ ਸਾਢੇ ਚਾਰ ਸਾਲ ਆਪੋਜੀਸ਼ਨ 'ਚ ਯੂਥ ਕਾਂਗਰਸ ਪੰਜਾਬ ਦੀ ਕਮਾਂਡ ਸੰਭਾਲੀ, ਜਨਰਲ ਸੈਕਟਰੀ ਲਏ। ਔਰ ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਦੱਸਿਆ ਕਿ ਗਿਲੇ ਸ਼ਿਕਵੇ ਹੁੰਦੇ ਨੇ, ਪਰ ਮੈਂ ਅੱਜ ਕਿਸੇ ਵੀ ਗਿਲੇ, ਕਿਸੇ ਵੀ ਪੁਰਾਣੀ ਗੱਲ ਦੀ ਚਰਚਾ ਜਾਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਮੇਰੇ ਪਿਤਾ ਨੇ ਤਾਂ ਆਪਣੇ ਅਖੀਰਲੇ ਸਾਹ ਸਾਰੀ ਕਾਂਗਰਸ ਪਾਰਟੀ ਆ ਦਾਖਾ ਹਲਕੇ ਦੇ ਵੀ ਫਿਲੌਰ ਵਿਖੇ ਉਸ ਦਿਨ ਸਵੇਰੇ ਸੰਧੂ ਸਾਹਿਬ ਦੇ ਬਹੁਤ ਭਾਰੀ ਗਿਣਤੀ ਸਪੋਰਟਰ ਆਏ ਸੀ।
ਤੇ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ 'ਚ ਭੇਜੇ ਗਏ ਨੇ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਲੰਧਰ ਅਦਾਲਤ ਦੇ ਵੱਲੋਂ ਉਹਨਾਂ ਨੂੰ ਨਿਆਇਕ ਹਿਰਾਸਤ 'ਚ ਭੇਜਿਆ ਗਿਆ। ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਮੁੜ ਤੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਰਮਨ ਅਰੋੜਾ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ ਨੇ ਤੇ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ ਕਿ ਉਹ ਖੁਦ ਹੀ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਨੋਟਿਸ ਭਿਜਵਾਉਂਦੇ ਸੀ ਤੇ ਫਿਰ ਨੋਟਿਸ ਰਫਾ ਦਫਾ ਕਰਨ ਦੇ ਇਵਜ਼ ਦੇ ਵਿੱਚ ਰਿਸ਼ਵਤ ਲੈਂਦੇ ਸੀ, ਤੇ ਜਦੋਂ ਇਸ ਦੀਆਂ ਸ਼ਿਕਾਇਤਾਂ ਸੀਐਮ ਨੂੰ ਮਿਲੀਆਂ ਤਾਂ ਵਿਜੀਲੈਂਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਰਮਨ ਅਰੋੜਾ ਨੂੰ ਹੁਣ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਜਲੰਧਰ ਅਦਾਲਤ ਦੇ ਵੱਲੋਂ ਚਾਰ ਦਿਨ ਦਾ ਉਹਦਾ ਅੱਜ ਰਿਮਾਂਡ ਖਤਮ ਹੋਇਆ ਸੀ। ਇਸ ਦੌਰਾਨ ਪੁੱਛਗਿੱਛ ਕੀਤੀ ਗਈ। ਰਿਮਾਂਡ ਖਤਮ ਹੋਣ ਤੋਂ ਬਾਅਦ ਮੁੜ ਤੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉਧਰ ਫਿਲੌਰ ਦੇ ਵਿੱਚ ਇੱਕ ਵਾਰ ਫੇਰ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ। ਪਿੰਡ ਨੰਗਲ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਤੇ ਕਾਲਕ ਪੋਤ ਦਿੱਤੀ ਗਈ ਹੈ, ਕਾਲੇ ਰੰਗ ਦੀ ਸਪਰੇਅ ਕੀਤੀ ਗਈ ਹੈ। ਡਾਕਟਰ ਅੰਬੇਦਕਰ ਦੇ ਬੁੱਤ ਤੇ ਕਾਲੀ ਸਪਰੇਅ ਕੀਤੀ ਗਈ ਤੇ ਨਾਲ ਹੀ ਕੰਧਾਂ ਤੇ ਖਾਲਿਸਤਾਨ ਦੇ ਨਾਅਰੇ ਵੀ ਲਿਖੇ ਗਏ। ਇਸ ਦੌਰਾਨ ਮੁਲਜ਼ਮ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਤੁਸੀਂ ਕਿ ਕੈਪ ਪਹਿਨੀ ਹੋਈ ਹੈ, ਮੂੰਹ ਢਕਿਆ ਹੋਇਆ ਏ, ਰਾਤ ਦੇ ਹਨੇਰੇ ਦੇ ਵਿੱਚ ਆਉਂਦਾ ਏ ਤੇ ਡਾਕਟਰ ਬੀ ਆਰ ਅੰਬੇਦਕਰ ਦਾ ਬੁੱਤ ਜੋ ਫਿਲੌਰ ਦੇ ਪਿੰਡ ਨੰਗਲ ਦੇ ਵਿੱਚ ਲੱਗਿਆ ਹੋਇਆ ਸੀ, ਉਸ ਦੇ ਮੂੰਹ ਤੇ ਕਾਲਖ ਪੋਤ ਦਿੰਦਾ ਏ ਤੇ ਦੂਜੇ ਪਾਸੇ ਖਾਲਿਸਤਾਨੀ ਨਾਅਰੇ ਵੀ ਲਿਖੇ ਗਏ ਨੇ। ਹਾਲਾਂਕਿ ਉਹਨਾਂ ਨੂੰ ਪੁਲਿਸ ਦੇ ਵੱਲੋਂ ਮਿਟਾ ਦਿੱਤਾ ਗਿਆ, ਜਿਸ ਤੋਂ ਬਾਅਦ ਦਲਿਤ ਭਾਈਚਾਰੇ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਤੇ ਇਸ ਦੀ ਜ਼ਿੰਮੇਵਾਰੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀ ਵੀਡੀਓ ਜਾਰੀ ਕਰਕੇ ਲਈ ਗਈ ਹੈ।
ਜਿਹੜੇ ਫਿਲੌਰ ਪਿੰਡ ਨੰਗਲ ਤੋਂ ਆਈ ਆ, ਬਾਬਾ ਸਾਹਿਬ ਦੇ ਸਕੈਚ ਉੱਤੇ ਰਾਤੀ ਕੁਝ ਅਣਪਛਾਤੇ ਵਿਅਕਤੀਆਂ ਨੇ ਬਾਬਾ ਸਾਹਿਬ ਦੇ ਸਕੈਚ ਉੱਤੇ ਔਰ ਜਿਹੜਾ ਉਹਦੀ ਬੇਅਦਬੀ ਕੀਤੀ ਆ, ਉਹਨਾਂ ਦੇ ਮੂੰਹ ਜਿਹੜਾ ਬਲੈਕ ਕਲਰ ਕਾਲਾ ਕਰ ਦਿੱਤਾ ਗਿਆ। ਇੱਥੇ ਅੱਜ ਫਿਲੌਰ ਪਿੰਡ ਨੰਗਲ ਦੇ ਵਿੱਚ ਲੋਕ, ਜਥੇਬੰਦੀਆਂ, ਵੱਖ-ਵੱਖ ਨੌਜਵਾਨ ਇਕੱਠੇ ਹੋਏ, ਆਪਾਂ ਉਹਨਾਂ ਨਾਲ ਗੱਲਬਾਤ ਕਰਨਾ ਚਾਹਾਂਗੇ। ਜਿਹੜੀਆਂ ਮੌਕੇ ਦੀਆਂ ਤਸਵੀਰਾਂ ਦੇਖਣਾ, ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਨਾਲ ਹੀ ਦਿਖਾਇਆ ਜਾਵੇ ਜਿਹੜੀਆਂ ਮੌਕੇ ਦੀਆਂ ਤਸਵੀਰਾਂ। ਇਹ ਤੁਸੀਂ ਦੇਖ ਸਕਦੇ ਬਾਬਾ ਸਾਹਿਬ ਦਾ ਜਿਹੜਾ ਸਕੈਚੂ ਆ, ਸਕੈਚੂ ਉੱਤੇ ਬਾਬਾ ਸਾਹਿਬ ਦੇ ਸਕੈਚ ਉੱਤੇ ਜਿਹੜਾ ਬਲੈਕ ਕਲਰ ਰੰਗ ਫੇਰਿਆ ਗਿਆ, ਉਸ ਤੋਂ ਬਾਅਦ ਜਿਹੜਾ ਉਹਨੂੰ ਮਿਟਾਇਆ ਵੀ ਗਿਆ, ਵੀਡੀਓ ਬਣਾਈ ਗਈ। ਪੰਨੂ ਦੀ ਜਿਹੜੀ ਵੀਡੀਓ ਆ ਉਹ ਵਾਇਰਲ ਹੋ ਲਈ ਸੋਸ਼ਲ ਮੀਡੀਆ ਤੇ, ਤਸਵੀਰਾਂ ਨਾਲ ਹੀ ਤੁਸੀਂ ਦੇਖ ਸਕਦੇ ਆ। ਇੱਥੇ ਮੋਹਤਬਰ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਸਭਾਵਾਂ ਜਿਹੜੇ ਆ ਉਹ ਮੌਕੇ ਤੇ ਪਹੁੰਚੇ ਆ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਤਾਰਾ ਚੰਦ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਬਾਬਾ ਸਾਹਿਬ ਦੇ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਦੇਖੋ ਜੀ, ਸਾਨੂੰ ਤਾਂ ਹੁਣ ਪਤਾ ਲੱਗਾ ਜਿਹੜੀ ਘਟਨਾ ਹੋਈ ਆ, ਪਰ ਇਹ ਬਹੁਤ ਨਿੰਦਣਯੋਗ ਆ। ਇਹ ਸਾਡੇ ਜਿਹੜੇ ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ, ਇਹ ਗਲਤ ਆ।
ਜੀ ਜੀ
ਪਰ ਅਸੀਂ ਜਿਹੜਾ ਇਹ ਇੰਨੇ ਸਾਲਾਂ ਤੋਂ, ਪੈਂਤੀ ਚਾਲੀ ਸਾਲਾਂ ਤੋਂ ਜਿਹੜੀ ਪਰਿਵਾਰਕ ਭਾਈ ਸਾਂਝ ਚੱਲਦੀ ਆਈ ਆ, ਉਹਨੂੰ ਅਸੀਂ ਬਰਕਰਾਰ ਰੱਖਾਂਗੇ।
ਠੀਕ ਹੈ ਜੀ।
ਅਸੀਂ ਜਿਹੜੀ ਇਹ ਭਾਈਚਾਰਕ ਸਾਂਝ ਨੂੰ ਨਹੀਂ ਟੁੱਟਣ ਦਿਆਂਗੇ। ਪਰ ਜਿਹੜਾ ਅਸੀਂ ਇਹ ਸਟੇਟ ਗੌਰਮੈਂਟ ਨੂੰ ਤੇ ਫੈਡਰਲ ਗੌਰਮੈਂਟ, ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਭਾਈ ਜਿਹੜਾ ਇਹ ਨਾ ਕੰਮ ਹੋ ਰਿਹਾ ਵਾ, ਇਹਨੂੰ ਥੋੜ੍ਹੀ ਨੱਥ ਪਾਓ। ਜਦੋਂ ਸਾਡਾ ਸਮਾਜ ਫਿਰ ਸੜਕਾਂ ਤੇ ਆ ਗਿਆ, ਫਿਰ ਕੰਮ ਔਖਾ ਹੋ ਜਾਣਾ ਆ।
ਇਹ ਦੂਸਰੀ ਵਾਰ ਚ ਚਾਂਸ ਹੋ ਗਿਆ।
ਆ ਮੈਂ ਉਹੀ ਕਹਿੰਦੇ, ਟਾਰਗੇਟ ਕਿਉਂ ਕੀਤਾ ਜਾਂਦਾ, ਇਹਨੂੰ ਕਿਉਂ ਕੀਤਾ ਟਾਰਗੇਟ? ਇਹਦਾ ਵੀ ਜਿਹੜੇ ਹੁਣ ਪ੍ਰਸ਼ਾਸਨ ਬੈਠਾ, ਇਹ ਇਹਦੀ ਖੋਜ ਕਰੇ।
ਨਾਰੇ ਨਾਰੇ ਲਿਖੇ ਹੋਏ ਸੀ, ਉਹ ਵੀ ਮਿਟਾਏ ਗਏ ਨਾ।
ਹਾਂਜੀ, ਉਹ ਤਾਂ ਉਹੀ ਗੱਲ ਆ। ਅਸੀਂ ਤਾਂ ਇਹ ਕਹੀ ਵੀ ਕਹਿੰਦੇ ਆ ਵੀ ਜਿਹੜੇ ਹੁਣ ਨਾਅਰੇ ਮਿਟਾਏ, ਹੁਣ ਤੁਸੀਂ ਸਾਨੂੰ ਸਾਰੇ ਪੁੱਛਦੇ, ਸਾਰੇ ਇਕੱਠੇ ਹੋਏ ਆ, ਜੇ ਇਸ ਵੇਲੇ ਮਿਟਾਏ ਆ ਤੇ ਆਪਾਂ ਕਿਹੜੇ ਆ ਨਾਲ ਰਵਿਦਾਸ ਮੰਦਰ ਆ, ਆ ਸਾਡਾ ਲਾਈਨੋਂ ਪਾਰ ਸਾਡਾ ਮੰਦਰ ਆ, ਸਾਰੇ ਬੁਲਾ ਕੇ ਸਾਰੇ ਸਾਹਮਣੇ ਪਤਾ ਕਰਦੇ। ਜਿਹੜਾ ਹੁਣ ਜਿਹੜਾ ਹੁਣ ਮੰਨ ਲਓ ਸਾਰਾ ਵੀਡੀਓ ਤੇ ਆ ਰਿਹਾ ਵਾ, ਲੋਕਾਂ ਨੂੰ ਪਤਾ ਲੱਗੀ ਗਿਆ। ਇਹ ਲਗਾਉਂਦੇ ਸੀ ਵੀ ਨਾ ਪਤਾ ਲੱਗੇ। ਇੱਕ ਤਾਂ ਇਹ ਪਤਾ ਨਹੀਂ ਵੀ ਕੇਂਟ ਆਏ ਆ, ਕੇਂਟ ਆਏ, ਪਤਾ ਲੱਗਣਾ ਚਾਹੀਦਾ ਮਤਲਬ ਸਾਨੂੰ।
ਠੀਕ ਹੈ,
ਬਸ ਆਏ ਹਾਂ ਮੌਕੇ ਤੇ, ਇੱਕ ਵੀਡੀਓ ਵਾਇਰਲ ਹੋਈ ਹੈ, ਉਸ ਸੰਬੰਧੀ ਆਏ ਹਾਂ, ਪਿੰਡ ਵਾਲੇ ਇਕੱਠੇ ਹੋਏ ਨੇ, ਕਰ ਰਹੇ ਹਾਂ ਜੀ, ਪੜਤਾਲ ਕਰ ਰਹੇ ਹਾਂ।
ਇਹ ਜਿਹੜੇ ਨਾਰੇ ਸੀ ਮਿਟਾਏ ਗਏ, ਉਹ ਕੀ ਕਰਨਾ ਕੀ
ਦੇਖਦੇ ਹਾਂ ਜੀ ਮਿਟਾਏ ਗਏ ਕਿ ਨਹੀਂ ਹੋਏ, ਦੇਖਦੇ ਹਾਂ ਤੇ ਵੈਰੀਫਾਈ ਕਰਦੇ ਹਾਂ, ਜੇ ਦੇਖਦੇ ਹਾਂ, ਪੜਤਾਲ ਕਰਦੇ ਹਾਂ ਕੀ ਹੈ।
ਉਹ ਸੀਸੀਟੀਵੀ ਕੈਮਰੇ ਦੇ ਹੱਥ ਫੁੱਟ ਜਾਈ।
ਸਾਰੀ ਅਜੇ ਆਏ ਹਾਂ ਮੌਕੇ ਤੇ, ਸ- ਪੜਤਾਲ ਸ਼ੁਰੂ ਕਰਦੇ ਹਾਂ, ਮੁਕੱਦਮਾ ਦਰਜ ਕਰਕੇ ਅਗਲੀ ਪੜਤਾਲ ਸ਼ੁਰੂ ਕਰਦੇ ਹਾਂ।
ਇਹ।
ਅੱਗੇ ਵਧਦੇ ਹਾਂ। ਰਿਹਾਈ ਤੋਂ ਬਾਅਦ ਆਪਣੇ ਨਾਨਕੇ ਪਹੁੰਚਿਆ ਹੈ ਜਗਦੀਸ਼ ਭੋਲਾ। ਦਰਅਸਲ ਬਠਿੰਡਾ ਦਾ ਪਿੰਡ ਚੌਕੇ, ਜਿੱਥੇ ਜਗਦੀਸ਼ ਭੋਲਾ ਦੇ ਨਾਨਕੇ ਨੇ, ਤੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ। ਕੱਲ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈ ਜਗਦੀਸ਼ ਭੋਲਾ। ਤੇਰਾਂ ਸਾਲਾਂ ਬਾਅਦ ਉਸ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਤੇ ਜ਼ਮਾਨਤ ਮਿਲਣ ਤੋਂ ਬਾਅਦ ਉਸ ਨੂੰ ਜੇਲ੍ਹ ਤੋਂ ਰਿਹਾਈ ਮਿਲੀ ਹੈ। ਤੇਈ ਮਈ ਨੂੰ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਮਿਲੀ ਸੀ ਤੇ ਡਾਕੂਮੈਂਟ ਕੰਪਲੀਟ ਕਰਨ ਤੋਂ ਬਾਅਦ ਬੀਤੇ ਕੱਲ ਉਹ ਜੇਲ੍ਹ ਦੇ ਵਿੱਚੋਂ ਰਿਹਾ ਹੋਇਆ ਹੈ। ਬਹੁਤ ਚਰਚਿਤ ਡਰੱਗ ਮਾਮਲੇ ਦੇ ਵਿੱਚ ਉਸ ਨੂੰ ਜ਼ਮਾਨਤ ਮਿਲੀ ਹੈ। ਹਾਲਾਂਕਿ ਜਗਦੀਸ਼ ਭੋਲਾ ਜੋ ਬਹੁਤ ਚਰਚਿਤ ਡਰੱਗ ਕੇਸ ਹੈ, ਉਸ ਦੇ ਵਿੱਚ ਹੁਣ ਜ਼ਮਾਨਤ ਤੇ ਬਾਹਰ ਆਇਆ ਤੇ ਉਸ ਦੀਆਂ ਪਹਿਲੀਆਂ ਤਸਵੀਰਾਂ ਜਦੋਂ ਉਹ ਆਪਣੇ ਨਾਨਕੇ ਪਿੰਡ ਪਹੁੰਚਿਆ ਏ। ਹਾਲਾਂਕਿ ਉਸ ਨੂੰ ਐਨਡੀਪੀਐਸ ਐਕਟ ਦੇ ਵਿੱਚ ਦੋ ਹਜ਼ਾਰ ਉੱਨੀ ਚ ਚੌਵੀ ਸਾਲ ਦੀ ਕੈਦ ਦੀ ਸਜ਼ਾ ਵੀ ਸੁਣਾਈ ਗਈ ਹੈ। ਇਸ ਤੋਂ ਬਿਨਾਂ ਕਈ ਹੋਰ ਮਾਮਲੇ ਵੀ ਉਸ ਤੇ ਚੱਲ ਰਹੇ ਨੇ। ਦੋ ਹਜ਼ਾਰ ਤੇਈ ਦਾ ਈਡੀ ਮਾਮਲਾ ਹੈ, ਜਿਸ ਦੇ ਵਿੱਚ ਦਸ ਸਾਲ ਦੀ ਕੈਦ ਹੈ, ਪਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਉਸ ਨੂੰ ਜ਼ਮਾਨਤ ਮਿਲੀ ਸੀ ਤੇ ਹੁਣ ਉਹ ਜੇਲ੍ਹ ਤੋਂ ਬਾਹਰ ਆਇਆ ਹੈ। ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਕੱਲ ਪੂਰੇ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਸੀਨੀਅਰ ਕਿਸਾਨ ਆਗੂਆਂ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦੀ ਗਈ ਤੇ ਐਲਾਨ ਕੀਤਾ ਗਿਆ ਕਿ ਕੱਲ ਨੂੰ ਪੰਜਾਬ ਸਰਕਾਰ ਖਿਲਾਫ ਕਿਸਾਨ ਪ੍ਰਦਰਸ਼ਨ ਕਰਨਗੇ। ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਅੱਗੇ ਇਹ ਧਰਨੇ ਦਿੱਤੇ ਜਾਣੇ ਨੇ ਤੇ ਪੰਜਾਬ ਸਰਕਾਰ ਤੇ ਇਲਜ਼ਾਮ ਵੀ ਲਾਏ ਨੇ ਕਿ ਪੰਜਾਬ ਸਰਕਾਰ ਲੋਕਤੰਤਰ ਦਾ ਘਾਣ ਕਰ ਰਹੀ ਹੈ, ਕਿਉਂਕਿ ਕਾਕਾ ਕੋਟੜਾ ਤੇ ਹੋਰ ਕਿਸਾਨ ਆਗੂਆਂ ਨੂੰ ਹਿਰਾਸਤ 'ਚ ਲਿਆ ਗਿਆ, ਜਿਸ ਦਾ ਵਿਰੋਧ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਵੀ ਹਾਊਸ ਅਰੈਸਟ ਨੇ, ਇਸ ਤੇ ਵੀ ਇਤਰਾਜ਼ ਜਤਾਇਆ ਜਾਣਾ ਹੈ, ਰੋਸ ਜਤਾਇਆ ਜਾਣਾ ਹੈ। ਤਾਂ ਕੱਲ ਨੂੰ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਹੈ। ਹਾਲਾਂਕਿ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਕਿਸਾਨ ਇਕੱਠੇ ਹੋਣਗੇ, ਪ੍ਰਦਰਸ਼ਨ ਕਰਨਗੇ, ਮੈਮੋਰੰਡਮ ਦਿੱਤਾ ਜਾਵੇਗਾ। ਜਗਜੀਤ ਸਿੰਘ ਡੱਲੇਵਾਲ ਨੂੰ ਹਾਊਸ ਅਰੈਸਟ ਕੀਤਾ ਗਿਆ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਾਕਾ ਕੋਟੜਾ ਨੂੰ ਹਿਰਾਸਤ 'ਚ ਲਿਆ ਗਿਆ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ।